ਜ਼ਿਲ੍ਹਾ ਪਟਿਆਲਾ ਦੇ ਪਿੰਡਾਂ 'ਚ ਝੋਨੇ ਦੀ ਫਸਲ ਦਾ ਜਾਇਜ਼ਾ ਲੈਣ ਪਹੁੰਚੇ ਕੈਬਨਿਟ ਮੰਤਰੀ ਡਾਕਟਰ ਬਲਬੀਰ ਸਿੰਘ। ਉਹਨਾਂ ਦਾ ਕਹਿਣਾ ਹੈ ਕਿ ਹੜ੍ਹਾਂ ਤੇ ਬਾਰਸ਼ਾਂ ਕਰਕੇ ਜ਼ਿਆਦਾ ਪਰੇਸ਼ਾਨੀ ਕਰਕੇ ਵੀ ਲੋਕ ਜਿਹੜੇ ਨੇ ਉਹ ਇਸ ਤੋਂ ਪ੍ਰਭਾਵਿਤ ਹੋਏ ਨੇ।
ਜਾ ਕੇ ਆਇਆ। ਅੱਜ ਮੈਂ ਸਾਰੇ ਇੱਧਰ ਨਾਭਾ ਰੋਡ ਦੇ ਪਿੰਡ ਕਵਰ ਕਰ ਰਿਹਾ ਹੈਗਾ। ਤੇ ਮੈਂ ਪਿਛਲੇ 1 ਮਹੀਨੇ ਤੋਂ ਲਗਾਤਾਰ ਜਿਹੜੇ ਬਾਰਡਰ ਦੇ 7 ਜ਼ਿਲ੍ਹੇ ਆ, ਉੱਥੇ ਸੇਵਾ ਨਿਭਾ ਰਿਹਾ ਸੀਗਾ, ਕਿਉਂਕਿ ਉੱਥੇ ਬਹੁਤ ਜ਼ਿਆਦਾ ਜਿਹੜਾ ਸੀਗਾ ਉਹ ਤੁਸੀਂ ਕਹਿ ਲਓ ਵੀ ਜਾਨੀ ਮਾਲੀ ਉੱਥੇ ਨੁਕਸਾਨ ਬਹੁਤ ਹੋਇਆ ਸੀ। ਉੱਥੇ ਵੀ ਨਾ ਲੋਕਾਂ ਦੇ ਘਰਾਂ ਦਾ ਸਾਰਾ ਕੁਝ ਬਹਿ ਗਿਆ ਸੀ। ਤੇ ਜਦੋਂ ਮੈਂ ਵਾਪਸ ਆਇਆ ਤੇ ਮੈਨੂੰ ਖਬਰ ਮਿਲੀ ਕਿ ਇੱਥੇ ਆਪਣੇ ਜਿਹੜਾ ਇਸ ਵਾਰੀ ਬੌਨਾ ਵਾਇਰਸ ਹੈ ਨਾ ਜੀ, ਇਹ 22 ਚ ਆਇਆ ਸੀ। ਇਹਦਾ ਬਹੁਤ ਸਵੀਅਰ ਅਟੈਕ ਹੋਇਆ ਤੇ ਪਿੰਡਾਂ ਦੇ ਵਿੱਚ, ਹਰ ਪਿੰਡ ਦੇ ਵਿੱਚ ਕਿਤੇ 200, 400, 600 ਏਕੜ ਦੇ ਵਿੱਚ ਜਿਹੜਾ ਹੈਗਾ ਜੀ ਉਹ ਜਮੇ ਫਸਲ ਖਤਮ ਹੋ ਗਈ, ਇੱਕ ਦਾਣਾ ਵੀ ਨਹੀਂ ਆਣਾ ਕਿਸਾਨ ਦਾ। ਔਰ ਇਹ ਵੀ ਇੱਕ ਮਤਲਬ ਤੁਸੀਂ ਕਹਿ ਲਓ ਵੀ ਜਿਹੜੇ ਹੜ੍ਹਾਂ ਕਰਕੇ ਜਾਂ ਜਿਹੜੇ ਜ਼ਿਆਦਾ ਬਾਰਿਸ਼ਾਂ ਕਰਕੇ ਉਹਦੀ ਮਾਰ ਹੈ ਵੀ, ਇਹਨੂੰ ਲੋਕਲ ਫਲੱਡਿੰਗ ਵੀ ਕਹਿ ਦਿੰਦੇ ਹਾਂ ਅਸੀਂ, ਉਹਦੇ ਕਰਕੇ ਜਿਹੜੀ ਬਿਮਾਰੀ ਜ਼ਿਆਦਾ ਫੈਲੀ ਹੈ ਇਸ ਵਾਰੀ। ਤੇ ਇਹ ਬਿਲਕੁਲ ਹੀ ਬਹੁਤ ਸਾਰੇ ਕਿਸਾਨਾਂ ਨੇ, ਹੁਣ ਵੀ ਸਾਡੇ ਨਾਲ ਕਿਸਾਨ ਹੈਗੇ ਜਿਨ੍ਹਾਂ ਦੇ ਉਹਨਾਂ ਨੇ ਆਪਣਾ ਸੌਜੇ ਦੇ ਵਿੱਚ ਹੋਰ ਪਿੰਡਾਂ ਦੇ ਵਿੱਚ ਜ਼ਮੀਨ ਠੇਕੇ ਤੇ ਲਈ, ਉਹਨਾਂ ਨੇ ਠੇਕਾ ਵੀ ਦਿੱਤਾ ਹੋਇਆ ਔਰ ਸਾਰਾ ਮਤਲਬ ਫਸਲ ਹੁਣ ਕੱਟਣ ਵਾਲਾ ਸਮਾਂ ਸੀਗਾ ਜੀ ਮਤਲਬ, ਔਰ ਬਿਲਕੁਲ ਹੀ ਸਾਰਾ ਖਰਚਾ ਵੀ ਕੀਤਾ ਹੋਇਆ ਔਰ ਕਿਸਾਨ ਦੇ ਵਾਸਤੇ ਬਹੁਤ ਔਖਾ ਜੀ। ਇਹਦੇ 'ਚ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਸੀ, ਉਹਨਾਂ ਨੇ ਆਲਰੇਡੀ ਜਿਹੜਾ ਆਰਡਰ ਕਰਤੇ ਆ ਕਿ ਇਹਦੇ ਜਿਹੜਾ ਸਪੈਸ਼ਲ ਗਰਦੌਰੀ ਕਰਕੇ, ਤਾਂ ਕਿ ਇਹ ਵੀ ਜਿਹੜਾ ਖਰਾਬਾ ਜਿਹੜਾ ਬਾਰਿਸ਼ਾਂ ਕਰਕੇ ਜਾਂ ਹੜ੍ਹਾਂ ਕਰਕੇ ਹੋਇਆ ਕਿਸਮ ਦਾ ਲੋਕਲ ਫਲੱਡਿੰਗ ਉਹਨੂੰ ਅਸੀਂ ਕਹਿ ਦਿੰਦੇ ਆ, ਤੇ ਇਹਨਾਂ ਨੂੰ ਵੀ ਜਿਹੜਾ ਹੈਗਾ ਉਹ ਮੁਆਵਜ਼ੇ ਦਾ ਜਿਹੜਾ ਹੈਗਾ ਚਾਰਾਜੋਈ ਕਰਦੇ ਆ ਜੀ ਆਪਾਂ।
ਅੱਜ ਕਿੰਨੇ ਕੁ ਪਿੰਡਾਂ ਦਾ ਦੌਰਾ ਹੈ ਮੰਤਰੀ ਸਾਹਿਬ?
ਮੈਂ ਸਾਰੇ ਤਕਰੀਬਨ ਜਿਹੜੇ ਮੈਂ ਚਾਹੇ ਮੈਂ ਹਰ ਪਿੰਡ ਦੇ ਵਿੱਚ ਸੜਕਾਂ ਤੇ ਘੁੰਮ ਰਿਹਾ, ਮੈਂ ਸਾਰੇ ਪਿੰਡਾਂ ਦੇ ਵਿੱਚ ਮੇਰੀ ਕੋਸ਼ਿਸ਼ ਹੈ ਕਿ ਮੈਂ ਸਾਰੀ ਕੌਂਸਟੀਚੁਐਂਸੀ ਚੋਂ ਲੰਘ ਰਿਹਾ। ਮੈਂ ਜੇ ਕਿਸੇ ਪਿੰਡ 'ਚ ਪਾਰਟੀਕੂਲਰ ਪਿੰਡ ਦੇ ਵਿੱਚ ਸ਼ਾਇਦ ਮੈਂ ਨਾ ਜਾਵਾਂ, ਬਟ ਮੈਂ ਖੇਤ ਸਾਰੇ ਦੇਖ ਰਿਹਾ ਹੈਗਾ, ਜਿੱਥੇ ਜਿੱਥੇ ਸਾਰੀਆਂ ਮੇਨ ਰੋਡਸ ਤੇ ਦੋਨੋਂ ਪਾਸੇ ਹੀ ਆ, ਹਰ ਜਗ੍ਹਾ ਤੇ ਇਹਦਾ ਅਸਰ ਹੈਗਾ। ਔਰ ਬਾਕੀ ਵੀ ਜਿਹੜੇ ਜ਼ਿਲ੍ਹਿਆਂ ਤੋਂ ਖਬਰ ਆਈ ਹੈ, ਸਭ ਤੋਂ ਜ਼ਿਆਦਾ ਅਸਰ ਪਟਿਆਲੇ ਜ਼ਿਲ੍ਹੇ 'ਚ ਹੀ ਹੈ ਜੀ ਇਹਦਾ।
ਤੇ ਮੁਆਵਜ਼ਾ ਕਿੰਨੇ ਕੁ ਦਿਨਾਂ 'ਚ ਮੰਤਰੀ ਸਾਹਿਬ ਜਿਹੜਾ ਹੈਗਾ?
ਇਹ ਹੁਣ ਸਰਵੇ ਹੋਏਗਾ ਜੀ, ਗਰਦੌਰੀ ਹੋਏਗੀ, ਉਸ ਤੋਂ ਬਾਅਦ ਜਿਹੜਾ ਸਾਡੀ ਜੋ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ 45 ਦਿਨ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ ਕਿਸਾਨ ਤੱਕ ਜਿਹੜੀ ਅਗਲੀ ਫਸਲ ਬੀਜਣੀ ਆ ਉਹਦੇ ਵਾਸਤੇ ਜਿਹੜਾ ਡੀਏਪੀ ਚਾਹੀਦਾ ਇਹਨਾਂ ਨੂੰ ਉਹਦੇ ਵਾਸਤੇ, ਔਰ ਹੋਰ ਵੀ ਜਿਹੜੀ ਇਹਨਾਂ ਦੀ ਮਦਦ ਕੀਤੀ ਜਾ ਸਕਦੀ ਉਹ ਵੀ ਮੈਂ ਇਨਸ਼ੋਰ ਕਰ ਰਿਹਾ ਕਿ ਜਿਹੜਾ ਡੀਏਪੀ ਦਾ ਰੇਟ ਜਿਹੜੇ ਲੱਗ ਜਾਣ ਉਹ, ਤੇ ਇਹਨਾਂ ਨੂੰ ਅਗਲੀ ਫਸਲ ਬੀਜਣ ਦੇ ਵਿੱਚ ਇਹਨੂੰ ਵਾਹ ਕੇ ਤੇ ਜਿਹੜਾ ਦੂਜਾ ਹੈਗਾ ਇਹ ਜਿਹੜਾ ਸਰਵੇ ਆ, ਮੈਂ ਕੋਸ਼ਿਸ਼ ਹੈ ਵੀ ਅਗਲੇ 5-7 ਦਿਨ ਚ ਹੋ ਜਾਏ ਸਾਰਾ।